ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਆਪਣੇ ਬੱਚੇ ਬੈਠੇ ਐ ਤੇ ਤਿੰਨ ਮਾਸਟਰ ਜੀ ਬੁਲਾਏ ਐ। ਅਸੀਂ ਦੋਸਤੀ ਸਰਕਲ ਦੇ ਵਿੱਚੋਂ ਹੀ ਆ ਤਿੰਨੇ ਮਾਸਟਰ। ਤੇ ਅਸੀਂ ਇਹ ਬੱਚਿਆਂ ਨੂੰ, ਅਸੀਂ ਬੱਚੇ ਮਿਹਨਤੀ ਹੈ, ਨੋ ਡਾਊਟ, ਥੋੜੀ ਜਿਹੀ ਗਾਈਡੈਂਸ ਦੀ ਲੋੜ ਸੀਗੀ। ਆਹ ਕਿਤਾਬਾਂ ਵੀ ਮੈਂ ਘਰੋਂ ਪਈਆਂ ਚੱਕੀਆਂ, ਕੋਈ ਮੈਂ ਅੱਜ ਵੱਖਰੀ ਨਹੀਂ ਲੈ ਕੇ ਆਇਆ। ਆਹ ਜਿਹੜੇ ਜਿੰਨਾ ਕੁ ਨੈਸੈਸਰੀ ਜ਼ਰੂਰਤਾਂ ਹੁੰਦੀਆਂ, ਜਿੰਨੀਆਂ ਕੁ ਮਤਲਬ ਅਵੇਲੇਬਲ ਸੀਗੀਆਂ, ਇਸ ਤੋਂ ਅੱਗੇ ਤਾਂ ਇਹਦਾ ਸਫ਼ਰ ਸ਼ੁਰੂ ਹੋਇਆ ਹੈ। ਜਿਵੇਂ ਜਿਵੇਂ ਲੋੜ ਪੈਂਦੀ ਰਹੂਗੀ, ਆਪਾਂ ਹਰੇਕ ਚੀਜ਼ ਦਿੰਦੇ ਰਹਾਂਗੇ। ਪਰ ਇਸੇ ਕਿਤਾਬਾਂ ਦੇ ਵਿੱਚੋਂ ਇਹ ਡੈਜ਼ਿਗਨੇਸ਼ਨ ਵੀ ਨਿਕਲਦੇ ਆ। ਇਹ ਐਸਐਸਪੀ ਹੈ ਜੀ, ਐਸਐਸਪੀ ਰੈਂਕ ਹੈ। ਔਰ ਇਹਨਾਂ ਦੇ ਇਹ ਹੈਗੇ ਆ ਡੀਸੀ ਸਾਹਿਬ ਹੈ, ਜਿਨ੍ਹਾਂ ਦਾ ਇਮੇਜ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ। ਤੇ ਨਾਲ ਨਾਲ ਇਹ ਪੁਲਿਸ ਮਹਿਕਮੇ ਦੇ ਹੀ ਸਿਰਫ ਮੈਂ ਇੱਕ ਕਢਾ ਕੇ ਲਿਆਇਆ ਤੇ ਰੈਂਕ ਹੈ, ਕਾਂਸਟੇਬਲ ਤੋਂ ਲੈ ਕੇ ਅੱਪਰ ਤੱਕ ਜਾਣਗੇ ਤੇ ਆ ਅਖੀਰ ਡੀਜੀਪੀ ਤੱਕ ਦੇ ਰੈਂਕ ਦੇ ਮੋਢਿਆਂ ਦੇ ਉੱਤੇ ਜਿਹੜੇ ਬਿੱਲੇ ਨਿਸ਼ਾਨ ਲੱਗਦੇ ਆ, ਇਹ ਉਹ ਹੈ ਡੀਜੀਪੀ ਤੱਕ। ਤੇ ਸਾਰਿਆਂ ਦੇ ਸਾਹਮਣੇ ਮੈਂ ਇਹ ਬੇਟਾ, ਭਤੀਜਾ, ਬੇਟੀ ਤੇ ਮਾਸਟਰ ਜੀ ਨੇ ਗੋਬਿੰਦ ਪੂਨੀਆ ਜੀ, ਸੰਦੀਪ ਕੁੰਡਲ ਜੀ ਤੇ ਸੁਖਜਿੰਦਰ ਜੀ। ਅਸੀਂ ਇਹਨਾਂ ਦੀ ਤਿਆਰੀ ਸ਼ੁਰੂ ਕਰਵਾ ਰਹੇ ਹਾਂ ਅੱਜ। ਪਹਿਲੀ ਗੱਲ ਤਾਂ ਇਹਨਾਂ ਨੂੰ ਗਾਈਡੈਂਸ ਵੀ ਮੌਕੇ ਮੌਕੇ ਤੇ ਦੇਵਾਂਗੇ, ਜੋ ਜੋ ਚੀਜ਼ ਲੋੜ ਪਊਗੀ ਇਹਨਾਂ ਨੂੰ ਦੇਵਾਂਗੇ। ਪਰ ਸਾਨੂੰ ਇਹ ਪੋਸਟ ਹੈ ਜਿਹੜੀ, ਇਹ ਅੱਪਰ ਤੋਂ ਅੱਪਰ ਰੈਂਕ ਚਾਹੀਦਾ ਇਹਨਾਂ ਦਾ। ਤੇ ਇਸ ਦੇ ਉੱਤੇ ਇਸ ਗਰੁੱਪ ਦੇ ਵਿੱਚ ਕੋਈ ਵੀ ਸ਼ਾਮਲ ਹੋ ਸਕਦਾ ਹੈ। ਅਗਰ ਬੱਚਾ ਮਿਹਨਤੀ ਹੈਗਾ, ਉਹ ਪੜ੍ਹੇ, ਅਸੀਂ ਪੜ੍ਹਾਵਾਂਗੇ। ਹਾਂ, ਉਹਦੇ ਲਈ ਸਮੇਂ-ਸਮੇਂ ਦੇ ਉੱਤੇ ਅਸੀਂ ਦੱਸਦੇ ਰਹਾਂਗੇ, ਠੀਕ ਹੈ, ਕੀ ਚੀਜ਼ ਚਾਹੀਦੀ ਹੈ। ਅੱਜ ਦਿਨ ਹੈਗਾ ਜਿਹੜਾ 15 ਅਗਸਤ 2024, ਤੇ ਤੁਸੀਂ ਹੁਣ ਦੱਸੋ ਜੀ, ਤਿਆਰ ਹੋ ਕਿ ਨਹੀਂ? ਆਪਦਾ ਡੇਲੀ ਦਾ ਸਮਾਂ ਕਿਹਨੂੰ ਕਿੰਨਾ ਦੇਣਾ ਹੈ, ਕਿਵੇਂ ਇਹਨਾਂ ਦੇ ਵਿੱਚ ਰਹਿਣਾ ਹੈ, ਇੰਜੋਏ ਕਰਨਾ ਕਿਤਾਬਾਂ ਨੂੰ, ਬੋਝ ਨਹੀਂ ਹੈ ਕੁਝ ਵੀ, ਪਰ ਇਹਦੇ ਵਿੱਚੋਂ ਰੈਂਕ ਵੱਡੇ ਨਿਕਲਣਗੇ। ਇਹ ਕਿਵੇਂ ਕੱਢਣਾ ਹੈ, ਇਹਨਾਂ ਨੇ ਮੈਨੇਜ ਕਰਨਾ ਉਹਦੇ 24 ਘੰਟੇ। ਸਾਨੂੰ ਵੀ 24 ਘੰਟੇ ਮਿਲੇ ਆ, ਬਾਹਰ ਸਮਾਜ ਨੂੰ ਵੀ ਮਿਲੇ ਤੇ ਇਹਨਾਂ ਨੂੰ ਵੀ 24, ਕਿਉਂਕਿ ਜੇ 50 ਸਾਲ, 70 ਸਾਲ ਦੀ ਜ਼ਿੰਦਗੀ ਹੈ ਇੱਕ ਬੰਦੇ ਦੀ, ਤਾਂ ਘੱਟੋ ਘੱਟ ਵੀ 20 ਸਾਲ ਜੇ 22 ਸਾਲ ਪਹਿਲੇ ਜੇ ਬੱਚਾ ਮਿਹਨਤ ਕਰ ਲੈਂਦਾ ਹੈ, ਤਾਂ ਅਗਲੇ 40-50 ਸਾਲ ਦੀ ਜ਼ਿੰਦਗੀ ਇਹਨਾਂ ਦੇ ਮੁਤਾਬਕ ਹੀ ਬਸਰ ਹੋਣੀ। ਤਾਂ ਇਹ ਗੋਲਡਨ ਟਾਈਮ ਹੈ ਇਹਨਾਂ ਦਾ। ਤਾਂ ਮੈਂ ਇਹਨਾਂ ਤੋਂ ਇਹ ਇੱਛਾ ਰੱਖਦਾ ਵੀ ਇਹ ਮੇਰਾ ਸਾਥ ਦੇਣਗੇ। ਕੋਈ।